ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰਾਮ ਰਾਮ ਜੀ। ਇੱਕ ਆ ਵੀਡੀਓ ਦੇਖੋ, 5-7 ਸੈਕਿੰਡ ਦੀ ਵੀਡੀਓ ਦੇਖੋ, ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਮਿਲਦਾ ਤੁਹਾਨੂੰ। ਆਹ ਦੇਖੋ ਵੀਡੀਓ। ਡਾਕਟਰ ਨੇ ਕਹਿਤਾ ਜੀ 3 ਲੱਖ ਲੱਗਣਾ, 4 ਲੱਖ ਲੱਗਣਾ, 5 ਲੱਖ ਲੱਗਣਾ। ਆਯੁਸ਼ਮਾਨ ਕਾਰਡ ਲਿਆਓ ਜੀ, ਬਿਲਕੁਲ ਫ੍ਰੀ ਇਲਾਜ ਹੋਊਗਾ ਤੁਹਾਡਾ, ਕੋਈ ਪੈਸਾ ਨਹੀਂ ਲੱਗਣਾ। ਆਯੁਸ਼ਮਾਨ ਕਾਰਡ ਤੇ ਦਿਲ ਦੇ ਵਾਲਵ, ਦਿਲ ਦੇ ਸਟੰਟ ਜਿਹੜੇ ਹੈਗੇ ਬਿਲਕੁਲ ਫ੍ਰੀ ਪੈਂਦੇ ਆ ਜੀ। ਇਹ ਜਿਹੜੀ ਵੀਡੀਓ ਤੁਸੀਂ ਦੇਖੀ ਹੈ ਨਾ, ਇਹ ਵੀਡੀਓ ਪਾਈ ਸੀ ਅਸੀਂ ਅੱਜ ਤੋਂ 2 ਦਿਨ ਪਹਿਲਾਂ। ਇਹ ਵੀਡੀਓ ਪਾਉਣ ਤੋਂ ਬਾਅਦ ਲੱਖਾਂ ਲੋਕਾਂ ਨੇ ਉਹ ਵੀਡੀਓ ਦੇਖੀ ਤੇ ਇੱਕ ਦਿਨ ਦੇ ਵਿੱਚ 25 ਲੱਖ ਦੇ ਆਪਰੇਸ਼ਨ ਬਿਲਕੁਲ ਫ੍ਰੀ ਹੋ ਗਏ। ਵੀਰੋ, ਤੁਸੀਂ ਸੋਚੋ, ਤੁਹਾਡੇ ਇੱਕ ਸ਼ੇਅਰ ਨੇ 25 ਲੱਖ ਰੁਪਇਆ ਬਚਾਤਾ। ਆ ਤੁਸੀਂ ਨੀਚੇ ਮੇਰੇ ਜਿਹੜੇ ਪਏ ਮਰੀਜ਼ ਦੇਖ ਰਹੇ ਹੋ ਨਾ, ਇਹ ਮਰੀਜ਼ ਉਹ ਨੇ ਜਿਨ੍ਹਾਂ ਦੇ ਦਿਲ ਦੇ ਸਟੰਟ, ਦਿਲ ਦੇ ਵਾਲਵ, ਦਿਲ ਦੀਆਂ ਬਿਮਾਰੀਆਂ ਦੇ ਆਪਰੇਸ਼ਨ ਹੋ ਰਹੇ ਆ। ਇੱਕ ਆਪਰੇਸ਼ਨ ਘੱਟੋ ਘੱਟ 4 ਤੋਂ 5 ਲੱਖ ਰੁਪਏ ਦਾ ਸੀਗਾ। ਤੇ ਆ ਤੁਸੀਂ ਲਾਈਨ ਦੇ ਵਿੱਚ ਲੱਗੇ ਨੀਚੇ ਮਰੀਜ਼ ਮੇਰੇ ਵੇਖ ਰਹੇ ਹੋ, ਕਿੰਨੇ ਮਰੀਜ਼ ਪਏ ਨੇ। 25 ਲੱਖ ਦੇ ਇਲਾਜ ਇੱਕ ਦਿਨ ਦੇ ਵਿੱਚ ਬਿਲਕੁਲ ਫ੍ਰੀ ਹੋ ਗਏ। ਹੁਣ ਜੇ ਚਾਹੁੰਦੇ ਹੋ ਕਿਸੇ ਹੋਰ ਮਰੀਜ਼ ਦਾ ਫਾਇਦਾ ਹੋਵੇ ਤਾਂ ਆ ਵੀ ਵੀਡੀਓ ਸ਼ੇਅਰ ਕਰ ਦਿਓ ਵੀਰੋ। ਜਿੰਨੀਆਂ ਵੀਡੀਓ ਸ਼ੇਅਰ ਕਰੀ ਚੱਲੋਗੇ, ਤੁਹਾਡਾ ਇੱਕ ਇੱਕ ਸ਼ੇਅਰ ਅੱਜ 25 ਲੱਖ ਦੇ ਬਰਾਬਰ ਹੋ ਚੁੱਕਾ ਆ। ਤਾਂ ਮੈਂ ਬੇਨਤੀ ਕਰਦਾ, ਇਹ ਪੇਜ ਨੂੰ ਹੁਣੇ ਫੋਲੋ ਕਰ ਲਓ। ਇਹਨੂੰ ਹੁਣੇ ਫੋਲੋ ਕਰਕੇ, ਪਤਾ ਨਹੀਂ ਦੁਬਾਰਾ ਇਹ ਵੀਡੀਓ ਲੱਭਣੀ ਆ ਕਿ ਨਹੀਂ ਲੱਭਣੀ, ਪਰ ਪਛਤਾਉਣਾ ਪੈਣਾ ਜੇ ਹੁਣ ਇਗਨੋਰ ਮਾਰਤਾ। ਹੁਣੇ ਇੱਕ ਕੰਮ ਕਰੋ, ਵੀਡੀਓ ਨੂੰ ਸ਼ੇਅਰ ਕਰਕੇ ਨਾਲ ਦੀ ਨਾਲ ਪੇਜ ਨੂੰ ਫੋਲੋ ਕਰ ਲਓ। ਤੇ ਜੇ ਤੁਹਾਡੇ ਕੋਲ ਆਯੁਸ਼ਮਾਨ ਕਾਰਡ ਬਣਿਆ ਹੋਇਆ ਤਾਂ ਇਲਾਜ ਆਪਣਾ ਬਿਲਕੁਲ ਫ੍ਰੀ ਕਰਾ ਸਕਦੇ ਹੋ। ਦਿਲ ਦੇ ਇਲਾਜ ਜਿਹੜੇ ਹੈਗੇ ਨੇ, ਦਿਲ ਦੇ ਵਿੱਚ ਛੇਦ ਹੋ ਗਿਆ, ਸੌਰੀ, ਦਿਲ ਦੇ ਵਿੱਚ ਦਿਲ ਦਾ ਵਾਲਵ ਹੋ ਗਿਆ, ਦਿਲ ਦਾ ਸਟੰਟ ਹੋ ਗਿਆ, ਕੋਈ ਵੀ ਇਦਾਂ ਦਾ ਇਲਾਜ ਹੈਗਾ, ਤੁਸੀਂ ਫ੍ਰੀ ਕਰਾ ਸਕਦੇ ਹੋ ਬਿਲਕੁਲ ਵੀ। ਆ ਤੁਸੀਂ ਹੁਣ ਨੀਚੇ ਗਵਾਹ ਦੇਖਦੇ ਹੋ, ਮਰੀਜ਼ ਬੈਠੇ ਨੇ, ਮਰੀਜ਼ਾਂ ਦੇ ਇਲਾਜ ਹੋ ਰਹੇ ਨੇ। ਇੱਕ ਦਿਨ ਦੇ ਵਿੱਚ 25 ਲੱਖ ਦੇ ਇਲਾਜ ਬਿਲਕੁਲ ਫ੍ਰੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।